ਬੰਦੇ ਤੋਂ ਮੰਗੀਏ, ਅੱਜ ਕੁਝ ਮਿਲਿਆ ਹੈ, ਕੱਲ੍ਹ ਮੁੱਕ ਗਿਆ, ਫਿਰ ਮੰਗਾਂਗੇ, ਮੰਗਤੇ ਦੇ ਮੰਗਤੇ ਹੀ ਰਹਿ ਗਏ। ਕਹਿੰਦੇ ਗੁਰੂ ਕੋਲੋਂ ਮੰਗੀਏ, ਐਸੀ ਕਿਰਪਾ ਕਰ ਦਿੰਦਾ ਹੈ, ਦੇਣ ਵਾਲੇ ਬਣ ਜਾਈਦਾ ਹੈ, ਦਾਤਾਰ ਬਣ ਜਾਈਦਾ ਹੈ, ਝੋਲੀਆਂ ਭਰ ਦਿੰਦਾ ਹੈ। ਨਾਮ ਨਿਧਾਨ ਪਾਇਆ, ਪਰ ਘਰ ਜਾਏ ਨਾ ਕੋਏ, ਫਿਰ ਦਰ ਦਰ ਤੇ ਝੋਲੀ ਨਹੀਂ ਅੱਡਣੀ ਪੈਂਦੀ। ਐਸੀ ਬਖਸ਼ਿਸ਼ ਗੁਰੂ ਕਰਦੇ ਨੇ।
ਆਓ ਫੜ ਬਾਬੇ ਦੇ ਦਰ ਤੇ ਮੰਗਾਂ ਸੁੱਖ ਜੋੜ ਹੱਥ ਦੋਏ, ਮੰਜ਼ਿਲ ਤੱਕ ਪਹੁੰਚਾ। ਗੁਰੂ ਗ੍ਰੰਥ ਹੈ ਗੁਰੂ ਸਾਡਾ, ਟੇਕ ਉਸ ਦੀ ਲੈ ਓ ਬੰਦਿਆ, ਵਾਹਿਗੁਰੂ ਵਾਹਿਗੁਰੂ ਕਹਿ।